ਆੜੀ ਸੀ ਪਹਿਲਾਂ ਤੁਸੀਂ ਇਹਦੇ ਸੀ ਚੰਗੇ ਆ ਇਹ ਕਾਨੂੰਨ ਬਹੁਤ ਚੰਗੇ ਜਿਵੇਂ ਦਾ ਰਸਤੇ ਮਗਰੋਂ ਕਿਉਂ ਮਾੜੇ ਬਣ ਗਏ ਜਦੋਂ ਕਿਸਾਨ ਜਿਹਦੇ ਬੰਦਿਆਂ ਨੇ ਥੋੜਾ ਘਰ ਘੇਰ ਲਿਆ ਇਸ ਕਰਕੇ ਅਸੀਂ ਪੁੱਛਣਾ ਸੀ ਫੇਰੇ ਬੰਦੀ ਸਿੰਘ ਇਹਨਾਂ ਦੇ ਜਦੋਂ ਇਹ ਹਕੂਮਤ 'ਚ ਨਹੀਂ ਹੁੰਦੇ ਉਦੋਂ ਇਹਨਾਂ ਦੇ ਬੰਦੀ ਸਿੰਘ ਜ਼ਿਆਦਾ ਆ ਜਾਂਦੇ ਆ ਇਹ 25 ਸਾਲ ਵੀ ਰਾਜ ਕਰਕੇ ਪਹਿਲਾਂ ਇਹਨਾਂ ਦੇ ਬੰਦੀ ਸਿੰਘ ਨਹੀਂ ਆਦੇ ਇਹੇ ਜੇ ਕਈ ਮੁੱਦੇ ਆ ਜਿਹੜੇ ਇਹਨਾਂ ਦੇ ਜਦੋਂ ਇਹ ਸਰਕਾਰ 'ਚ ਨਹੀਂ ਹੁੰਦੇ ਉਦੋਂ ਚੱਕ ਲੈਂਦੇ ਆ ਉਹ ਇਹਨਾਂ ਨੂੰ ਸਰਕਾਰ ਨਾਲ ਕੋਈ ਨਹੀਂ ਉਹ ਇਹਨਾਂ ਨੇ ਬੀਜੇਪੀ ਨਾਲ ਯਾਰੀਆਂ ਰੱਖਣੀਆਂ ਸੈਂਟਰ ਨਾਲ ਯਾਰੀਆਂ ਪਕਾਉਣੀਆਂ ਪੰਜਾਬ ਦਾਵੇ ਠੱਠੇ ਖੂਚ ਜੀ ਹੁਣ ਤੁਹਾਡੀਆਂ ਕਿਹੜੀਆਂ ਕਿਹੜੀਆਂ ਮੰਗਾਂ ਜੀ ਸਾਡੀਆਂ ਮੰਗਾਂ ਜਿਹੜੇ ਇਹਨਾਂ ਨੇ ਵਾਅਦੇ ਕਰੇ ਸੀ ਪੂਰੇ ਕਰਾਇਆ ਇਹਨਾਂ ਨੇ ਬੀਜੇਪੀ ਤੋਂ ਇੰਨੇ ਸਾਲ ਰਹੇ ਸਰਕਾਰ 'ਚ ਕੋਈ ਵਾਅਦਾ ਪੂਰਾ ਕਰਾਇਆ ਇਹਨਾਂ ਨੇ ਕੈਬਨਿਟ ਮੰਤਰੀ ਵੀ ਰਹੇਗੇ ਉਹ ਤਾਂ ਦੱਸ ਕਰ ਕਰਾਇਆ ਵੀ ਕਾਨੂੰਨ ਬੜੇ ਚੰਗੇ ਆ ਉਹ ਤਾਂ ਅਚਾਨਪੜ ਸ਼ੀ ਨੇ ਹਰਜਮਰਤਾ ਜਦੋਂ ਕਹਿ ਜਾਂਦੀ ਸੀ ਕਿ ਸਾਨੂੰ ਤਾਂ ਧੋਖੇ 'ਚ ਰੱਖਿਆ ਇਹ ਨਹੀਂ ਆਣਪੜਤਾ ਨਹੀਂ ਸੀ ਹਰਜਮਰਤਾ ਪਿਕਨ ਨੂੰ ਪੜ ਕੇ ਦੱਸ ਕਰ ਕਰੇ 25 ਟਰੈਕਟਰ ਤੋੜਿਆ ਉੱਥੇ 25 ਸਾਡੇ ਟਰੈਕਟਰ ਭੰਨਦੇ ਉੱਥੇ ਇਹਨਾਂ ਦਾ ਹਲਕਾ ਇੰਚਾਰਜ ਕੋਈ ਆ ਕੇ ਨਹੀਂ ਖੜਾ ਟਰੈਕਟਰ ਵਾਲਿਆਂ ਦੇ ਕਰੇ ਕਿਸੇ ਨੇ ਹਾਜ਼ਾ ਨਾਰਾ ਨਹੀਂ ਮਾਰਿਆ ਵੀ ਬਹੁਤ ਮਾੜਾ ਹੋਇਆ ਇਹ ਸੁਖਵੀਰ ਬਾਦਲ ਨੇ ਜਿੱਤੇ ਪੰਜਾਬ بچاؤ ਯਾਤਰਾ ਬਚਾਓ ਆਪ ਹੀ ਖਾ ਕੇ ਆਪ ਹੀ ਚੱਲ ਕੇ ਬਚਾਉਣਾ ਇਹ ਕਹਿੰਦਾ ਵੀ ਮੇਰੇ ਪੰਜਾਬ بچਾਓ ਯਾਤਰਾ ਨੂੰ ਖਰਾਬ ਕਰਨ ਵਾਸਤੇ ਕਿਸਾਨਾਂ ਨੇ ਆਹ ਮੋਰਚਾ ਵਿੱਢਿਆ ਜਿਹੜਾ ਅਸੀਂ ਬਾਟਰਾਂ ਦੇ ਮੋਰਚਾ ਲਾਇਆ ਹੈ ਹਾਲਾਂਕਿ ਅਸੀਂ ਜਿਹੜੀਆਂ ਮੰਗਾਂ ਮੰਨੀਆਂ ਸੀ ਉਹ ਸੈਂਟਰ ਸਰਕਾਰ ਦੇ ਯਾਦ ਕਰਾਉਣ ਚੱਲੇ ਸੀ ਵੀ ਆਹਾ ਹਾ ਮੰਗਾ ਤੁਸੀਂ ਸਾਡੇ ਨਾਲ ਵਾਅਦੇ ਕੀਤੇ ਸੀ ਇਹ ਵਾਅਦੇ ਤੁਹਾਡੀ ਸਰਕਾਰ ਰਹੀਦੀ ਹੈ ਤਿੰਨ ਚਾਰ ਮਹੀਨੇ ਪੂਰੇ ਕਰੋ ਇਹ ਅਸੀਂ ਤਾਂ ਉਹ ਵਾਅਦੇ ਪੂਰੇ ਕਰਨ ਚੱਲੇ ਸੀ ਇਹ ਆਂਦਾ ਮੇਰੀ ਪੰਜਾਬ ਬਚਾਓ ਯਾਤਰਾ ਹੀ ਖਰਾਬ ਕਰਨ ਚੱਲੇ ਸੀ ਆਪ ਹੀ ਖਾ ਕੇ ਆਪ ਹੀ ਬਚਾਉਣ ਚੱਲ ਪਏ ਇਹ ਜੀਆਂ ਸਾਡੀਆਂ ਸਿੰਘਾਂ ਪਾਇਸਾ ਇੱਕ